ਤੁਸੀਂ ਟਾਈਟਲ ਦੇਖ ਹੀ ਲਿਆ, ਇੱਕ ਤੀਰ ਤੇ ਨਿਸ਼ਾਨੇ ਦੋ। ਤੇ ਵੀਡੀਓ 'ਚ ਦੋ ਗੱਲਾਂ ਕਰਾਂਗੇ ਆਪਾਂ ਮੇਨ ਮੇਨ ਪੁਆਇੰਟ ਤੇ। ਇੱਕ ਤਾਂ ਕਰਾਂਗੇ ਆਪਾਂ ਵੀਜ਼ੇ ਬਾਰੇ ਗੱਲ ਤੇ ਦੂਜੀ ਕਰਾਂਗੇ ਵੀ ਸਾਡੇ ਪ੍ਰੋਸੈਸਿੰਗ ਬਾਰੇ ਕਿੰਨਾ ਟਾਈਮ ਲੱਗਿਆ ਸੀ, ਕਿੱਥੇ ਕਿੱਥੇ ਗਏ, ਕਿਵੇਂ ਕਿਵੇਂ, ਸਾਰਾ A to Z ਜਾਣਕਾਰੀ ਦੇਵਾਂਗੇ। ਵੀਰ ਜੀ, ਕਾਹਲ ਨਾ ਕਰਿਆ ਕਰੋ। ਇੱਕ ਤਾਂ ਕਿਸੇ ਨੂੰ ਦੱਸਿਆ ਨਾ ਕਰੋ ਸਾਡਾ ਵੀਜ਼ਾ ਆਉਣ ਵਾਲਾ ਹੈ, ਸਾਡਾ ਇੰਟਰਵਿਊ ਹੋ ਗਿਆ, ਸਾਡੇ ਫਿੰਗਰ ਹੋ ਗਏ। ਕਿਸੇ ਨੂੰ ਦੱਸਣ ਦੀ ਲੋੜ ਨਹੀਂ ਤੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਸਾਡਾ ਵੀਜ਼ਾ ਕਦੋਂ ਆਊਗਾ, ਕਿਵੇਂ ਆਊਗਾ। ਸਰਚਾਂ ਮਾਰ ਮਾਰ YouTube ਤੇ ਤੁਸੀਂ ਪਾਗਲ ਹੋ ਜਾਂਦੇ ਹੋ। ਇਹ ਕੰਮ ਨਹੀਂ ਕਰਨਾ। ਆਹ ਵੀਡੀਓ ਦੇਖ ਲਓ ਇੱਕ, ਬਸ ਇੱਕ ਵੀਡੀਓ ਦੇਖਣੀ ਹੈ ਧਿਆਨ ਨਾਲ। ਤੁਹਾਨੂੰ ਬਾਰ-ਬਾਰ ਵੀਡੀਓ ਦੇਖਣ ਦੀ ਲੋੜ ਨਹੀਂ ਵੀਜ਼ੇ ਪ੍ਰੋਸੈਸਿੰਗ ਬਾਰੇ, ਠੀਕ ਹੈ? ਤੇ ਕਿਉਂਕਿ ਆਪਣਾ ਉਹ ਕੰਮ ਤਾਂ ਹੈ ਨਹੀਂ ਜੀ ਵੀ ਦੂਜੇ ਕੁ ਦਿਨੋਂ ਚੱਕ ਕੇ ਲਾਈਵ ਪਾ ਦਿੰਦੇ ਆ, ਲਾ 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 ਕਰੀ ਜਾਂਦੇ ਆ। ਨਾ, ਇਹ ਕੰਮ ਨਹੀਂ। ਆਪਾਂ ਕੰਮ ਕਰਾਂਗੇ ਟਿਕਾ ਕੇ। ਚਾਹੇ ਸਾਡੇ ਧਿਆਨ ਨਾਲ ਪੂਰੀ ਵੀਡੀਓ ਦੇਖਿਆ ਕਰੋ, ਠੀਕ ਹੈ? ਤੇ ਆਪਾਂ ਸਾਰੀ A to Z ਜਾਣਕਾਰੀ ਪਹਿਲਾਂ ਵਾਲੀਆਂ ਵੀਡੀਓ ਦੱਸਿਆ ਹੋਇਆ, ਏਜੰਟ ਬਾਰੇ ਵੀ ਦੱਸਿਆ ਹੋਇਆ, ਸਾਰਾ ਕੁਝ ਦੱਸਿਆ ਹੋਇਆ ਤੁਹਾਨੂੰ, ਤੇ ਪੈਸੇ ਵੀ ਕਿੰਨੇ ਲੱਗੇ ਆ ਤੇ ਸਾਰਾ ਕੁਝ A to Z ਦੱਸ ਰੱਖਿਆ, ਠੀਕ ਹੈ? ਤੇ ਦੂਜੇ ਕੁ ਦਿਨੋਂ ਲਾਈਵ ਹੋਣ ਦਾ ਕੋਈ ਫਾਇਦਾ ਨਹੀਂ। ਇੱਥੇ ਕੋਈ ਮਿਨਿਸਟਰ ਨਹੀਂ ਲੱਗਿਆ, ਕੋਈ ਜੱਜ ਨਹੀਂ ਲੱਗਿਆ, ਕੋਈ ਇੱਥੇ ਐਮਬੈਸੀ 'ਚ ਨਹੀਂ ਲੱਗਿਆ ਪੀਏ ਵੀ ਤੁਹਾਨੂੰ ਦੱਸ ਦੂਗਾ ਕਿੰਨੇ ਚਿਰ 'ਚ ਵੀਜ਼ਾ ਆਊਗਾ, ਪ੍ਰੋਸੈਸਿੰਗ ਤੇਜ਼ ਹੋ ਗਿਆ, ਹੌਲੀ ਹੋ ਗਿਆ। ਦੂਜੇ ਕੁ ਦਿਨੋਂ ਚੱਕ ਕੇ ਮੋਬਾਈਲ ਤੇ ਮੂੰਹ ਕਰ ਲੈਂਦੇ ਰੱਬ ਕੰਨੀ। ਤੇ ਸਾਨੂੰ ਜੀ ਏਜੰਟਾਂ ਬਾਰੇ ਨਾ ਪੁੱਛੋ, ਸਾਨੂੰ ਜੀ ਪੈਸੇ ਨਾ ਪੁੱਛੋ ਕਿੰਨੇ ਲੱਗੇ ਆ। ਕਿਉਂ ਬਾਈ? ਜੇ ਅਸੀਂ ਕਹਿੰਦੇ ਵੀ ਪੈਸੇ ਦੱਸ ਦੇ ਭਰਾਵਾ ਕਿੰਨੇ ਲੱਗੇ ਆ, ਨਾ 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 ਨਾ, ਨਾ, ਪੈਸਿਆਂ ਬਾਰੇ ਵੀ ਨਾ ਪੁੱਛੋ ਸਾਨੂੰ। ਕਿਉਂ? ਉਹ ਕਿ ਦੂਜੇ ਕੋਲੋਂ ਲਾਈਵ ਹੋ ਕੇ ਕਹਿ ਦੂਗਾ ਸਾਡੀ YouTube family ਹੈ। ਹੋਰ ਬਾਈ ਕਿੱਦਾਂ YouTube family? ਆਸ ਕਰ ਤੁਸੀਂ ਸਾਰੇ ਠੀਕ ਹੋਵੋਗੇ। YouTube family ਫਿਰ ਟੱਟੂ ਦੀ ਹੈ ਇਹ, ਜੇ ਤੂੰ ਸਹੀ ਗੱਲ ਨਹੀਂ ਦੱਸਣੀ। ਤੂੰ ਦੱਸ ਭਰਾਵਾ ਵੀ ਆਹ ਏਜੰਟ ਕੋਲ ਆਏ ਆ ਅਸੀਂ, ਇੰਨੇ ਪੈਸੇ ਲੱਗੇ ਆ, ਅਸੀਂ ਵੀਡੀਓ ਵਿੱਚ ਦੱਸ ਰੱਖਿਆ, ਠੀਕ ਹੈ? ਉੱਪਰੋਂ ਤੂੰ ਕਹਿ ਦੇ ਭਾਈ ਸਾਡਾ ਕੰਮ ਵਧੀਆ ਹੋ ਗਿਆ, ਤੁਹਾਡੇ ਵਾਸਤੇ ਏਜੰਟ ਵਧੀਆ ਹੋਵੇ, ਠੀਕ ਹੋਵੇ, ਤੁਹਾਡਾ ਕੰਮ ਹੋਵੇ ਨਾ ਹੋਵੇ ਸਾਡੀ ਜ਼ਿੰਮੇਵਾਰੀ ਨਹੀਂ, ਏਜੰਟ ਦਾ ਨੰਬਰ ਸਾਨੂੰ ਦੇ ਰੱਖਿਆ, ਠੀਕ ਹੈ? ਇਹ ਤਾਂ ਹੋਈ ਗੱਲ। ਦੂਜੀ ਗੱਲ ਸਾਡੀ ਕਰਦੇ ਆ ਅਸੀਂ ਬਾਈ, ਨੰਬਰ ਮੰਗਿਆ ਸੀ, ਕਮੈਂਟ ਜਾ ਕੇ ਤੁਸੀਂ ਦੇਖ ਲਿਓ ਪਿਛਲੀ ਵੀਡੀਓ ਦੇ ਵਿੱਚ ਬਹੁਤ ਸਾਰੇ ਸੱਜਣਾਂ ਦੇ ਕਮੈਂਟ ਆਏ ਨੇ। ਸਾਡੇ ਏਜੰਟ ਨੇ ਜਿਹੜੇ ਨੇ ਕੰਮ ਕਰਾਇਆ, ਉਹਦਾ ਅਸੀਂ ਲਿੰਕ ਪਾ ਦਾਂਗੇ, ਉਹ ਵੀਡੀਓ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਰਹੀ ਗੱਲ, ਅੱਜ ਆਪਾਂ ਗੱਲ ਕਰਾਂਗੇ ਮੇਨ ਮੁੱਦੇ ਤੇ, ਠੀਕ ਹੈ ਨਾ? ਤੁਹਾਨੂੰ ਵੀਡੀਓ ਦੂਜੀ ਦੇਖਣ ਦੀ ਲੋੜ ਨਹੀਂ, ਆਹ ਇੱਕ ਵੀਡੀਓ ਦੇਖ ਲਓ, ਠੀਕ ਹੈ? ਬਾਹਲਾ ਕਰਦੇ ਰਹਿਣੋ ਵੀਜ਼ਾ ਕਦੋਂ ਆਊਗਾ, ਵੀਜ਼ਾ ਨਹੀਂ ਆਇਆ ਸਾਡਾ, ਸਾਡਾ ਵੀਜ਼ਾ ਨਹੀਂ ਆ ਰਿਹਾ, ਢੰਡੋਰਾ ਪਿੱਟ ਦਿੰਦੇ ਹੋ ਨਾ, ਇਹ ਕੰਮ ਨਹੀਂ। ਇੱਕ ਤੀਰ ਤੇ ਨਿਸ਼ਾਨੇ ਦੋ, ਵੀਜ਼ਾ ਤੇਰਾ ਵੀ ਆਉਣਾ, ਐਵੇਂ ਨਾ ਵੀਰਾ ਰੋ। ਫਿਰ ਕੰਮ ਕਰ ਕਰ ਤੇਰੇ ਢਿੱਡ 'ਚ ਪੈਣੀ ਆ ਖੋਹ, ਫਿਰ ਮੰਮੀ ਆਉਣੀ ਆ ਯਾਦ, ਇੱਥੇ ਨਹੀਂ ਆਉਣੀ ਉਹ। ਠੀਕ ਆ, ਚਲੋ ਹੁਣ ਆਪਾਂ ਆਪਣੇ ਮੇਨ ਮੁੱਦੇ ਤੇ ਚੱਲਦੇ ਆਂ ਤੇ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਅੱਜ ਵੀਜ਼ੇ ਬਾਰੇ ਗੱਲ ਕਰਨੀ ਹੈ, ਜੋ ਸਾਡਾ ਟਾਈਮ ਲੱਗਿਆ ਸੀ ਪਹਿਲਾਂ ਉਹ ਗੱਲ ਕਰਦੇ ਆਂ, ਫਿਰ ਤੁਹਾਨੂੰ ਦੱਸਾਂਗੇ ਵੀਜ਼ੇ ਬਾਰੇ। ਤੁਸੀਂ ਏਜੰਟ ਨੂੰ ਪੁੱਛਣਾ, ਖੁਦ ਦੱਸੂਗਾ ਤੁਹਾਡਾ ਵੀਜ਼ਾ ਕਿੰਨੇ ਟਾਈਮ ਚ ਆਊ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਠੀਕ ਹੈ, ਸਾਨੂੰ ਬੁਲਾਇਆ ਸੀਗਾ ਜੀ ਏਜੰਟ ਨੇ ਚੰਡੀਗੜ੍ਹ ਆਫਿਸ ਦੇ ਵਿੱਚ 16 ਅਗਸਤ 2023 ਨੂੰ। ਉਸ ਤੋਂ ਬਾਅਦ ਉੱਥੇ ਅਸੀਂ ਫਾਈਲਾਂ ਫੂਲਾਂ ਆਪਣੇ ਜਮ੍ਹਾਂ ਕਰਾ ਕੇ ਸਾਰਾ ਕੁਝ ਉਹਨਾਂ ਨੂੰ ਦੇ ਆਏ ਸੀਗੇ। ਉਦੋਂ ਬਾਅਦ 3 ਅਕਤੂਬਰ ਨੂੰ ਸਾਡਾ ਆਇਆ ਆਫਰ ਲੈਟਰ। ਉਸ ਤੋਂ ਬਾਅਦ 3 ਦਸੰਬਰ ਨੂੰ ਸਾਡਾ ਆਇਆ work permit. ਠੀਕ ਹੈ ਜੀ, work permit ਆਉਣ ਤੋਂ ਬਾਅਦ ਅਸੀਂ, ਏਜੰਟ ਨੇ ਸਾਨੂੰ ਬੁਲਾਇਆ, ਉੱਥੇ ਗਏ, ਉਹਨਾਂ ਨੇ ਇੱਕ ਫਾਈਲ ਤਿਆਰ ਕਰਕੇ ਦਿੱਤੀ 15-16 ਪੇਜਾਂ ਦੀ। ਉਹ ਅਸੀਂ ਲੈ ਕੇ ਫਿਰ ਸਾਡੇ ਫਿੰਗਰ ਹੋਏ ਸੀ ਜੀ 22 ਦਸੰਬਰ ਨੂੰ। 22 ਦਸੰਬਰ 2023 ਨੂੰ ਸਾਡੇ ਫਿੰਗਰ ਹੋਏ ਸੀ ਉੱਥੇ। ਫਿੰਗਰ 90 ਦਿਨਾਂ ਬਾਅਦ 91 ਦਿਨ ਸਾਡਾ ਵੀਜ਼ਾ ਆਇਆ ਸੀਗਾ, ਜਾਣੀ ਕਿ 24 ਮਾਰਚ 2024 ਨੂੰ ਸਾਡਾ ਵੀਜ਼ਾ ਆਇਆ ਸੀਗਾ। ਤੇ ਉਸ ਤੋਂ ਬਾਅਦ ਸਾਡੀ ਟਿਕਟ ਹੋਈ ਸੀ 22 ਅਪ੍ਰੈਲ ਨੂੰ, ਇੱਕ ਮਹੀਨੇ ਬਾਅਦ। ਤੇ ਪੂਰਾ ਟੋਟਲ 6 ਮਹੀਨਿਆਂ ਦਾ ਪ੍ਰੋਸੈਸ ਸੀਗਾ, 6 ਮਹੀਨੇ ਸਾਨੂੰ ਲੱਗੇ ਸੀ ਕਰੋਸ਼ੀਆ ਆਉਣ ਤੱਕ ਦੇ। ਠੀਕ ਆ, ਹੁਣ ਤੁਸੀਂ ਪੁੱਛਦੇ ਹੋ ਵੀ ਸਾਡਾ work permit ਨਹੀਂ ਆਇਆ ਜੀ, ਇੰਨਾ ਟਾਈਮ ਹੋ ਗਿਆ ਸਾਨੂੰ, ਇੰਨਾ ਟਾਈਮ ਹੋ ਗਿਆ। ਤੁਸੀਂ ਆਪਣੇ ਏਜੰਟ ਨੂੰ ਪੁੱਛਣਾ ਜਾ ਕੇ ਵੀ ਸਾਡਾ work permit ਕਿੱਥੇ ਅਪਲਾਈ ਕਰਿਆ, ਕਿੱਥੋਂ ਸਾਡਾ work permit ਤੁਸੀਂ ਕਢਵਾਓਗੇ। ਜ਼ੈਗਰੈਬ ਨੂੰ ਛੱਡ ਕੇ ਅੱਗੇ ਜਿੰਨੇ ਵੀ ਇਹਨਾਂ ਦੀਆਂ ਸਟੇਟਾਂ ਨੇ, ਸਲੈਕਸੀ ਬਰੋਡ ਹੋ ਗਿਆ, ਸਪਲਿਟ ਹੋ ਗਿਆ ਤੇ ਹੋਰ ਵੀ ਮਤਲਬ 14-15 ਨੇ, ਜੇ ਉਹਨਾਂ 'ਚ ਤੁਹਾਡਾ ਵੀਜ਼ਾ work permit ਕਢਵਾਇਆ ਏਜੰਟ ਨੇ, ਫਿਰ ਤੁਹਾਡਾ 6 ਮਹੀਨੇ ਲੱਗਣਗੇ ਪੂਰੇ, 6 ਤੋਂ 7 ਮਹੀਨੇ। ਹਾਂ, Dobar dan.
Dobar dan.
Okay. ਤੇ ਉਸ ਤੋਂ ਬਾਅਦ ਹੁਣ ਆਪਾਂ ਏਜੰਟ ਨੂੰ ਪੁੱਛਣਾ ਵੀ ਕੀ ਗੱਲਬਾਤ ਹੈ, ਕਿੱਥੇ ਸਾਡਾ ਤੁਸੀਂ ਅਪਲਾਈ ਕੀਤਾ ਹੋਇਆ। ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ, ਜੇ ਜ਼ੈਗਰੈਬ 'ਚ ਹੋਇਆ ਤਾਂ ਲੱਗਣਗੇ ਤੁਹਾਨੂੰ 6 ਮਹੀਨੇ, ਜੇ ਹੋਇਆ ਜ਼ੈਗਰੈਬ ਤੋਂ ਆਊਟ ਆਫ ਸਟੇਟ ਦੇ ਵਿੱਚ, ਫਿਰ ਤੁਹਾਨੂੰ ਲੱਗਣਗੇ 2 ਮੰਥ। ਠੀਕ ਹੈ ਜੀ, ਹੁਣ ਆਹ ਵੀਡੀਓ ਦੇਖ ਲਓ, ਹੋਰ ਦੇਖਣ ਦੀ ਲੋੜ ਨਹੀਂ, ਐਵੇਂ ਵਾਰ-ਵਾਰ ਆਪਣਾ ਟਾਈਮ ਨਾ ਖਰਾਬ ਕਰੋ। ਤੇ ਭਰਾਵਾ, ਤੁਹਾਡੇ ਕੋਲ ਟਾਈਮ ਹੈ, ਤਾਂ ਹੀ ਕਹਿਣਾ, ਹਜੇ ਵੀ ਕਹਿਣਾ ਹੈ, ਜਿੰਨੇ ਵੀ ਆਪਣੇ ਪਿਆਰੇ ਦੋਸਤ ਹੈ ਆਪਣੀ ਵੀਡੀਓ ਦੇਖਦੇ ਨੇ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਆ ਕਰੋ ਭਰਾਵੋ, ਤਾਂ ਜੋ ਲੋੜਵੰਦ ਜਿਹੜੇ ਕਰੋਸ਼ੀਆ ਵਿੱਚ ਆਉਣਾ ਚਾਹੁੰਦੇ ਨੇ, ਆ ਸਕਣ, ਕਿਉਂਕਿ ਅਸੀਂ ਵੀ ਇੰਡੀਆ ਦੇ ਵਿੱਚ ਸੀਗੇ, ਕਰੋਸ਼ੀਆ ਬਾਰੇ ਸਰਚਾਂ ਮਾਰਦੇ ਸੀ, ਕਿੰਨਾ ਟਾਈਮ ਲੱਗਣਾ, ਕੀ ਪ੍ਰੋਸੈਸ ਹੈ, ਤੇ ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਹੈ। ਤਾਂ ਕਰਕੇ ਕਹਿੰਦੇ ਹੋ ਲਾਈਕ ਦਾ ਬਟਨ ਦਬਾ ਦਿਆ ਕਰੋ। ਵੈਸੇ ਵੀ ਸਾਰਾ ਦਿਨ ਕਰਦੇ ਹੀ ਰਹਿੰਦੇ ਹੋ ਤੁਸੀਂ, ਉਂਗਲਾਂ ਘਸਾਈ ਜਾਂਦੇ ਹੋ ਮੋਬਾਈਲ ਤੇ, ਕੀ ਫਾਇਦਾ? ਇੱਕ ਲਾਈਕ ਹੀ ਕਰਨੀ ਹੈ, ਕਿਸੇ ਦਾ ਭਲਾ ਹੋ ਜੂ, ਨਾਲੇ ਤੁਹਾਡਾ ਭਲਾ ਹੋ ਜੂ। ਤਾਂ ਘਬਰਾਉਣਾ ਨਹੀਂ, ਡਰਨਾ ਨਹੀਂ, ਆਪਣੇ ਚੈਨਲ ਨੂੰ Sachda TV ਨੂੰ ਸਬਸਕ੍ਰਾਈਬ ਕਰ ਲਓ, ਸੱਚ ਦਿਖਾਵਾਂਗੇ ਬਿਲਕੁਲ। ਤਾਂ ਕਰਕੇ ਕਹਿਣਾ ਭਰਾਵੋ, ਬਚੋ, ਮੰਜਿਆਂ ਤੋਂ ਉੱਠੋ, ਖੜੇ ਹੋ, ਮਿਹਨਤ ਕਰੋ। ਹੁਨਰ ਹੋਣਾ ਚਾਹੀਦਾ ਆਪਣੇ ਹੱਥ 'ਚ, ਫੇਰ ਆ ਕੇ ਇੱਥੇ ਕਾਮਯਾਬੀ ਮਿਲੂਗੀ। ਜੇ ਨਾ ਹੋਇਆ ਫੇਰ ਨਹੀਂ ਕਾਮਯਾਬੀ ਮਿਲਦੀ, ਕਿਉਂਕਿ ਕਾਮਯਾਬ ਹੋਣ ਵਾਸਤੇ ਮਿਹਨਤ ਬਹੁਤ ਜ਼ਿਆਦਾ ਕਰਨੀ ਪੈਣੀ ਹੈ, ਬਹੁਤ ਹਾਰਡ ਮਿਹਨਤ ਕਰਨੀ ਪੈਣੀ ਹੈ। ਏਸੀ ਵਾਲੇ ਕਮਰੇ ਚੋਂ ਬਾਹਰ ਨਿਕਲੋਗੇ ਤਾਂ ਕੁਛ ਕਰ ਪਾਓਗੇ, ਨਹੀਂ ਕੁਛ ਨਹੀਂ ਹੋਣਾ। ਸੋਚਦੇ ਰਹਿ ਜਾਓਗੇ, ਵੀਡੀਓ ਦੇਖ ਦੇਖ ਕੇ ਪਾਗਲ ਹੋ ਜਾਓਗੇ, ਕੋਈ ਫਾਇਦਾ ਨਹੀਂ। 2 GB net ਪਵਾਉਣੇ ਹੋ, ਇਹਦਾ ਕੋਈ ਸਹੀ ਇਸਤੇਮਾਲ ਕਰ ਲਿਆ ਕਰੋ। ਰਹੀ ਉੱਠੋ, ਜਿੰਨਾ ਚਿਰ ਤੁਸੀਂ ਮੰਜਿਆਂ ਤੋਂ ਉੱਠੋਗੇ ਨਹੀਂ, ਕੰਮ ਨਹੀਂ ਕਰੋਗੇ, ਹਾਂ ਓਕੇ, ਕੰਮ ਨਹੀਂ ਕਰੋਗੇ, ਓਨਾ ਚਿਰ ਸਫਲਤਾ ਤੁਹਾਡੇ ਹੱਥ 'ਚ ਨਹੀਂ ਆਉਣੀ, ਠੀਕ ਹੈ। ਉਹ ਲੀਹ ਪੁੱਟਣ ਦਾ ਕੀ ਫਾਇਦਾ ਜਦੋਂ ਸੱਪ ਹੀ ਲੰਘ ਗਿਆ, ਤੇ ਜਦੋਂ ਤੁਹਾਡੀ ਉਮਰ ਹੀ ਲੰਘ ਗਈ, ਫਿਰ ਫਾਇਦਾ ਕੀ ਕੰਮ ਕਰੇ ਦਾ? ਫਿਰ ਕੰਮ ਕਰੇ ਦਾ ਕੋਈ ਫਾਇਦਾ ਨਹੀਂ ਜਦੋਂ ਤੁਹਾਡੀ ਉਮਰ ਹੀ ਲੰਘ ਗਈ। ਤਾਂ ਕਰਕੇ ਵਕਤ ਰਹਿੰਦੇ ਕੰਮ ਸਿੱਖੋ। ਜਿਹੜੇ ਵੀਰ ਆਪਣੇ 15 ਤੋਂ 25 ਸਾਲ ਦੇ ਨੇ, ਉਹਨਾਂ ਕੋਲੇ ਬਹੁਤ ਜ਼ਿਆਦਾ ਟਾਈਮ ਹੈ। ਕਾਹਲ ਨਾ ਕਰੋ ਵਿਦੇਸ਼ਾਂ ਚ ਆਉਣ ਦੀ, ਕੰਮ ਸਿੱਖ ਕੇ, ਕੰਮ ਕਰਕੇ ਫੇਰ ਆਓ। ਜਾਂ ਨਹੀਂ ਇੱਥੇ ਰੁਲ ਜਾਓਗੇ ਭਰਾਵੋ। ਇੱਥੇ ਕੋਈ ਗੋਰਾ ਨਹੀਂ ਪੁੱਛਦਾ, ਕੋਈ ਅੰਗਰੇਜ਼ ਨਹੀਂ ਪੁੱਛਦੇ। ਤੁਹਾਡੇ ਕੋਲੇ ਹੁਨਰ ਹੋਊਗਾ, ਟੈਸਟ ਹੋਊਗਾ ਸਾਰਿਆਂ ਦਾ, ਫੇਰ ਜਾ ਕੇ ਤੁਹਾਨੂੰ ਜੌਬ ਮਿਲੂਗੀ। ਆ ਬੈਠਾ ਮੇਰੇ ਨਾਲ ਗੋਰਾ, ਆ ਦੇਖ ਲਓ। ਐਵੇਂ ਨਹੀਂ ਪੜ੍ਹੇ ਇਹ, ਬਹੁਤ ਹਾਈ ਫਾਈ ਕੁਆਲਿਟੀ ਦੇ ਪੜ੍ਹੇ ਹੋਏ ਨੇ ਲੋਕ, ਆਪਣੇ ਵਾਂਗੂ ਨਹੀਂ ਹੈਗੇ ਦੇ ਦੇ ਪੈਸੇ ਤੇ ਡਿਗਰੀਆਂ ਕਰਕੇ ਤੇ ਆ ਜਾਂਦੇ ਆ। ਸਮਝ ਲਿਆ ਕਰੋ ਮੇਰੀ ਗੱਲ ਨੂੰ। ਸਾਡੀ ਵੀਡੀਓ ਲੇਟ ਹੋ ਜਾਂਦੀ ਹੈ, ਪਰ ਸੱਚੀ ਵੀਡੀਓ ਆ, ਸੱਚ ਦਾ ਚੈਨਲ ਤਾਂ ਹੀ ਤੁਹਾਡੇ ਵਾਸਤੇ ਇਹ ਖੋਲਿਆ। ਠੀਕ ਹੈ, ਹੁਣ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।